ਜਿਉਂ ਜਿਉਂ ਇਹਨੇ ਠੰਡਾ ਹੋਣਾ ਆ, ਬਿਲਕੁਲ ਹੀ ਮੇਸੂ ਦਾ ਜਿਹੜਾ ਸਵਾਦ ਆ ਇਹਦੇ ਵਿੱਚ ਬਰਕਰਾਰ ਆਉਣ ਡਿਆ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾ ਰਹੇ ਹਾਂ maysore pak ਪਿਹਲੀ ਵਾਰ ਆਪਾਂ ਟਰਾਈ ਕਰਨ ਲੱਗੇ ਹਾਂ ਤੇ ਅਮਾਨਤ ਦੇਖਦੇ ਹਾਂ ਆਪਣਾ ਕੀਤਾ ਕੰਮ ਪੂਰਾ ਹੁੰਦਾ ਕਿ ਨਹੀਂ।
ਚਲੋ ਟਰਾਈ ਕਰਕੇ ਵੇਖਦੇ ਹਾਂ।
ਹੂੰ
ਟਰਾਈ ਕਰਕੇ ਦੇਖ ਲੈਂਦੇ ਹਾਂ।
ਇਹਦੇ ਵਿੱਚ ਆਪਾਂ ਇੱਕ ਕਟੋਰੀ ਜਿਹੜੀ ਵੇਸਣ ਦੀ ਆ, ਓਨੀ ਖੰਡ ਆ ਤੇ ਓਨਾ ਹੀ ਘਿਓ ਆ।
ਠੀਕ।
ਘਿਓ ਆਪਾਂ ਦੇਸੀ ਵੀ ਲੈ ਸਕਦੇ ਹਾਂ ਤੇ ਡਾਲਡਾ ਵੀ ਲੈ ਸਕਦੇ ਹੋ, ਆਪਣੀ ਮਨਪਸੰਦ ਆ। ਠੀਕ, ਹੁਣ ਆਪਾਂ ਵੇਸਣ ਨੂੰ ਨਾ ਸਾਣ ਲੈਂਦੇ ਹਾਂ।
ਹਾਂਜੀ।
ਘਿਓ ਤਾਂ ਹੈ ਨਹੀਂ ਵਿੱਚ। ਘਿਓ ਨੂੰ ਆਪਾਂ ਜਿਹੜਾ ਉਹ ਗਰਮ ਕਰ ਲੈਂਦੇ ਹਾਂ। ਕਟੋਰੀਆਂ ਜਿਹੜੀਆਂ ਆਪਾਂ ਬਿਲਕੁਲ ਛੋਟੀਆਂ ਛੋਟੀਆਂ ਲਈਆਂ, ਇਹਨਾਂ ਦੀ ਆਪਾਂ ਨਾਪ ਤੋਲ ਕੀਤੀ ਆ। ਤਿੰਨੇ ਕੌਲੀਆਂ ਇੱਕੋ ਬਰਾਬਰ ਸੀਗੀਆਂ ਤੇ ਇੱਕੋ ਮਾਤਰਾ ਦੇ ਵਿੱਚ ਆਪਾਂ ਸਮਾਨ ਲਿਆ ਆ, ਘਿਓ, ਖੰਡ ਤੇ ਵੇਸਣ। ਘਿਓ ਜਿਹੜਾ ਉਹ ਪਿਘਲ ਚੁੱਕਿਆ ਆ। ਵੇਸਣ ਦੇ ਵਿੱਚ ਘਿਓ ਜਿਹੜਾ ਆਪਾਂ ਮਿਲਾ ਕੇ ਨਾ ਤੇ ਸਮੂਥ ਜਿਹੜੀ ਇਹਦੀ ਪੇਸਟ ਬਣਾ ਲੈਣੀ ਆ। ਇੱਕ ਕੌਲੀ ਖੰਡ ਦੀ, ਅੱਧੀ ਕੌਲੀ ਪਾਣੀ ਦੀ, ਇਹਦੀ ਆਪਾਂ ਚਾਸ਼ਨੀ ਬਣਾਉਣੀ ਆ। ਕੈਰਮਲਾਈ ਚਾਸ਼ਨੀ ਜਿਹੜੀ ਆ ਉਹ ਆਪਾਂ ਬਿਲਕੁਲ ਕੱਚੀ ਜਿਹੀ ਤਾਰ ਵਾਲੀ ਬਣਾਉਣੀ ਆ, ਜ਼ਿਆਦਾ ਜਿਹੜੀ ਆ ਸਟਿੱਕੀ ਜਿਹੀ ਨਹੀਂ ਕਰਨੀ ਆਪਾਂ। ਠੀਕ ਹੈ, ਚਾਸ਼ਨੀ ਆਪਣੀ ਤਿਆਰ ਆ। ਹੁਣ ਆਪਾਂ ਇਹਨੂੰ ਬਿਲਕੁਲ ਲੋ ਕਰ ਲੈਣਾ ਇਹਦਾ ਫਲੇਮ।
ਜਿੰਨਾ ਵੇਸਣ ਤੇ ਘਿਓ ਆਪਾਂ ਮਿਕਸ ਕਰਕੇ ਰੱਖਿਆ ਸੀਗਾ, ਇਹਦਾ ਘੋਲ ਉਹਦੇ ਵਿੱਚ ਪਾ ਦੇਣਾ ਹੁਣ। ਕੜਛੀ ਚਲਾਉਣੀ ਬੰਦ ਨਹੀਂ ਕਰਨੀ ਆਪਾਂ, ਨਾਲ ਦੀ ਨਾਲ ਜਿਹੜੀ ਕੜਛੀ ਆ ਚਲਾਈ ਜਾਣੀ ਇਹਦੇ ਵਿੱਚ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਘਿਓ ਜਿਹੜਾ ਹੋਰ ਪਾਵਾਂਗੇ।
ਤਾਈ ਜੀ, ਇਹਦੇ ਵਿੱਚ ਹੋਰ ਐਕਸਟਰਾ ਘਿਓ ਕਾਹਤੋਂ ਪਾਇਆ?
ਘਿਓ ਦੀ ਮਾਤਰਾ ਪੁੱਤ ਥੋੜ੍ਹੀ ਇਹ 'ਚ ਵਧੇਰੇ ਹੁੰਦੀ ਹੈ। ਇਹਦੇ ਨਾਲ ਜਿੰਨਾ ਆਪਾਂ ਹਲਵਾ ਬਣਾਉਂਦੇ ਉਹਦੇ ਵਿੱਚ ਘਿਓ ਲੱਗਦਾ, ਉਨਾ ਹੀ ਇਹਦੇ ਵਿੱਚ ਲੱਗਦਾ ਆ।
ਠੀਕ ਆ।
ਹਾਂ, ਸੈੱਟ ਹੋਣ ਵਿੱਚ, ਪੱਕਣ ਵਿੱਚ ਜਿਹੜਾ ਘਿਓ ਇਹਦੀ ਮਦਦ ਕਰਦਾ ਆ। ਬਬਲਸ ਬਣਨ ਲੱਗ ਗਏ ਨਾ ਹੁਣ।
ਹਾਂਜੀ।
ਮੇਸੂ ਲਿਆ ਕੇ ਤੇ ਬਹੁਤ ਵਾਰੀ ਖਾਧਾ, ਲੇਕਿਨ ਬਣਾਉਣ ਆਪਾਂ ਪਹਿਲੀ ਵਾਰ ਡਏ ਆ।
ਥੱਕ ਹੀ ਗਏ ਆ ਪਰ ਇਹਨੂੰ।
ਨਹੀਂ, ਮੈਂ ਥੱਕੀ ਨਹੀਂ ਵੈਸੇ, ਤੇ ਦੇਲਾ ਗੇੜਾ ਤੇ ਹੋਣ ਡਿਆ ਆ, ਲੇਕਿਨ ਇਹ ਬਣਨਾ ਵੀ ਬਹੁਤ ਸਵਾਦ ਆ।
ਇਹਦਾ ਤਾਂ ਦਿਲ ਗੇੜਾ ਹੀ ਹੋਈ ਜਾਂਦਾ।
ਅਮਾਨਤ, ਵੇਖਿਆ ਫਲਫੀ ਜਿਹਾ ਹੋ ਗਿਆ ਹੁਣ,
ਹਾਂਜੀ, ਕਲਰ ਵੀ ਚੇਂਜ ਕਰਤਾ ਇਹਨੇ।
ਕਲਰ ਵੀ ਚੇਂਜ ਕਰਤਾ ਨਾ। ਥੋੜੀ ਥੋੜਾ ਜਿਹਾ ਘਿਓ ਹੋਰ ਪਾਈਏ ਇਹਦੇ ਵਿੱਚ।
ਹਾਂਜੀ।
ਘਿਓ ਨੂੰ ਵੈਸੇ ਬਹੁਤ ਪੀਂਦਾ ਆ।
ਸਵਾਦ ਵੀ ਓਨਾ ਹੀ ਲੱਗਦਾ ਫਿਰ।
ਹੂੰ
ਸਵਾਦ ਵੀ ਓਨਾ ਹੀ ਲੱਗਦਾ। ਆ ਵੇਖੋ, ਬਣ ਡੈ ਪਿਆ ਹੁਣ।
ਹੂੰ ਇਹਦੇ ਵਿੱਚ ਅਸਲ ਵਿੱਚ ਜਾਲੀ ਬਣਨੀ ਹੈ ਜਦੋਂ ਪੂਰੀ ਤਰ੍ਹਾਂ ਰੈਡੀ ਹੋ ਗਿਆ ਨਾ, ਸੈੱਟ ਕਰਨਾ ਇਹਨੂੰ, ਫਿਰ ਇਹਦੇ ਵਿੱਚ ਜਾਲੀ ਬਣਨੀ ਆ।
ਹਾਂਜੀ। ਠੀਕ ਹੈ।
ਜਿੰਨੀ ਜ਼ਰੂਰਤ ਸੀਗੀ ਓਨਾ ਘਿਓ ਇਹਨੇ ਪੀ ਲਿਆ। ਕਿੰਨਾ ਵਧੀਆ ਬਣਿਆ ਨਾ ਫਲੱਫੀ ਜਿਹਾ,
ਹਾਂਜੀ, ਸੋਹਣਾ ਲੱਗਣ ਡਿਆ ਦੇਖਣ।
ਸੋਹਣਾ ਲੱਗਣ ਡਿਆ,
ਹੁਣ ਖਾ ਕੇ ਵੇਖਾਂਗੇ, ਲੱਗਣ ਡਿਆ, ਸਵਾਦ ਵੀ ਲੱਗਣਾ ਚਾਹੀਦਾ ਨਾ।
ਸਵਾਦ ਵੀ ਲੱਗੂਗਾ।
ਸਾਰਾ ਘਿਓ ਛੱਡਤਾ ਤਾਈ ਜੀ ਨੇ।
ਹੂੰ ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਇਹਨੇ ਸੈੱਟ ਹੋ ਜਾਣਾ ਪੂਰੀ ਤਰ੍ਹਾਂ।
ਹਾਲੇ ਤਾਂ ਆਪਾਂ ਥੋੜ੍ਹਾ ਜਿਹਾ ਹੀ ਬਣਾ ਕੇ ਟਰਾਈ ਕੀਤਾ, ਕਿਉਂਕਿ ਅਸੀਂ ਵੀ ਫਸਟ ਟਾਈਮ ਹੀ ਬਣਾਇਆ ਵਾ।
ਹੂੰ ਜੇ ਆਪਣੇ ਕੋਲ ਵਧੀਆ ਬਣ ਗਿਆ, ਫਿਰ ਇਹਦੀ ਵਧੀਆ ਤਰੀਕੇ ਨਾਲ ਵੀਡੀਓ ਬਣਾਵਾਂਗੇ।
ਹਾਂਜੀ। ਤਾਈ ਜੀ, ਬਣ ਗਿਆ ਹੋਊਗਾ?
ਜ਼ਰੂਰ, ਜੇ ਆਪਾਂ ਇੰਨੀ ਮਿਹਨਤ ਕੀਤੀ ਆ, ਬਣਿਆ ਤਾਂ ਜ਼ਰੂਰ ਆ। ਬਾਕੀ ਇਹਨੂੰ ਚੈੱਕ ਕਰਕੇ ਵੇਖਦੇ ਆ। ਤੇ ਇਹ ਵਾਲੀ ਸਵੀਟ ਜਿਹੜੀ ਆ ਆਪਾਂ ਪਹਿਲੀ ਵਾਰ ਬਣਾਈ ਆ, ਪਹਿਲੀ ਵਾਰ ਕਿੱਦਾਂ ਦਾ ਇਹਦਾ ਰਿਜ਼ਲਟ ਆ ਤੇ ਦੇਖਦੇ ਆਪਾਂ ਸਾਰੇ ਜਾਣੇ।
ਹਾਂਜੀ। ਹਾਂਜੀ, ਜ਼ਿਆਦਾ ਬਣਾਵਾਂਗੇ, ਅਗਲੀ ਵਾਰ ਜ਼ਿਆਦਾ ਬਣਾਵਾਂਗੇ। ਪਹਿਲਾਂ ਜਦੋਂ ਥੋੜ੍ਹਾ ਜਿਹਾ ਮੈਲਟ ਹੋਇਆ ਸੀ, ਉਦੋਂ ਛੋਟੇ ਛੋਟੇ ਪੀਸ ਕਰਤਾ। ਹਾਂਜੀ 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 ਹਾਂਜੀ।
ਹਾਏ, ਕਿੰਨਾ ਪੋਲਾ ਬਣਿਆ,
ਹਾਂਜੀ, ਸਵਾਦ ਵੀ। ਤਾਈ ਜੀ, ਤੁਸੀਂ ਰੋਜ਼ ਇੱਦਾਂ ਦੀਆਂ ਚੀਜ਼ਾਂ ਬਣਾਇਆ ਕਰੋ, ਸੋਹਣੀਆਂ ਸੋਹਣੀਆਂ।
ਸੋਹਣੀਆਂ ਸੋਹਣੀਆਂ।
ਹਾਂਜੀ।
ਦਿਲਪ੍ਰੀਤ ਨੂੰ ਦੇ ਕੇ ਡਿਆ ਬਣਾ।
ਦੇ ਆਉਂਦੀ। ਬਹੁਤ ਹੀ ਸਵਾਦ ਬਣਿਆ ਆ। ਮੈਂ ਵੀ ਇੱਕ ਪੀਸ ਖਾ ਕੇ ਦੇਖਿਆ, ਬਹੁਤ ਹੀ ਮੁਲਾਇਮ ਅਤੇ ਬਹੁਤ ਹੀ ਵਧੀਆ ਬਣਿਆ ਆ।
ਸਾਡੀ ਸਵੀਟ ਬਣ ਕੇ ਰੈਡੀ ਹੋ ਚੁੱਕੀ ਆ ਤੇ ਬਹੁਤ ਹੀ ਵਧੀਆ। ਅਜੇ ਤਾਂ ਪੂਰੀ ਤਰ੍ਹਾਂ ਨਰਮ ਆ, ਜਿਉਂ-ਜਿਉਂ ਇਹਨੇ ਠੰਡਾ ਹੋਣਾ ਲਈ ਮੇਸੂ ਦਾ ਜਿਹੜਾ ਸਵਾਦ ਆ ਇਹਦੇ ਵਿੱਚ ਬਰਕਰਾਰ ਆਉਣ ਡਿਆ ਆ। ਤਾਂ ਪਹਿਲੀ ਵਾਰ ਟਰਾਈ ਕੀਤਾ ਸੀਗਾ, ਦੁਬਾਰਾ ਇਹਦੀ ਵੀਡੀਓ ਫੇਰ ਬਣਾਵਾਂਗੇ, ਕਿਉਂਕਿ ਅਜੇ ਪੂਰੀ ਤਰ੍ਹਾਂ ਮੈਨੂੰ ਲੱਗਦਾ ਨਹੀਂ ਕਿ ਸਾਡੇ ਕੋਲ ਪਰਫੈਕਟ ਬਣਿਆ ਆ। ਜਿਹੜੀ ਇਹਦੇ ਵਿੱਚ ਜਾਲੀ ਬਣਨੀ ਚਾਹੀਦੀ ਸੀਗੀ ਉਹ ਨਹੀਂ ਬਣੀ। ਹੋ ਸਕਦਾ ਇਹ ਠੰਡਾ ਹੋ ਕੇ ਫੇਰ ਆਪਾਂ ਇਹਨੂੰ ਸਵੇਰੇ ਚੈੱਕ ਕਰਾਂਗੇ। ਤੇ ਬਾਕੀ ਖਾਣ ਵਿੱਚ ਜਿਹੜਾ ਸਵਾਦ ਆ ਸੇਮ ਉਹੀ ਆ। ਦੁਬਾਰਾ ਟਰਾਈ ਕਰਕੇ ਦੇਖਾਂ। ਬਣਾਉਣਾ ਹੈ ਤੇ ਬਹੁਤ ਸੌਖਾ ਆ।
ਬਹੁਤ ਹੀ ਘੱਟ ਮਟੀਰੀਅਲ ਦੇ ਨਾਲ ਇਹ ਬਣ ਕੇ ਰੈਡੀ ਹੁੰਦਾ ਆ। ਇਕੱਲਾ ਵੇਸਣ ਅਤੇ ਖੰਡ ਅਤੇ ਘਿਓ
ਬੇਸਣ, ਘਿਓ ਤੇ ਖੰਡ, ਤਿੰਨੇ ਚੀਜ਼ਾਂ ਬਰਾਬਰ ਆ।
ਅਤੇ ਇੱਕ ਪੈਨ ਚਾਹੀਦਾ ਬਸ।
ਹਾਂ, ਨਾਨ ਸਟਿੱਕੀ ਪੈਨ ਜਿਹੜਾ ਨਾ ਉਹਦਾ ਤਲਾ ਥੋੜ੍ਹਾ ਡੂੰਘਾ ਹੋਵੇ ਤੇ ਕੜਛੀ ਚਲਾਉਣੀ ਉਹਦੇ ਵਿੱਚ ਸੌਖੀ ਆ। ਤੇ ਵੀਡੀਓ ਵੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।